ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਸਕੂਲੀ ਵਿਦਿਆਰਥੀਆਂ ਲਈ ਵੱਡੀ ਖਬਰ ਸਾਹਮਣੇ ਆ ਗਈ ਹੈ। ਦੱਸ ਦਈਏ ਕਿ ਹੁਣ ਸਕੂਲ ਦੇ ਵਿੱਚ ਜਿਹੜੇ ਵਿਦਿਆਰਥੀ ਪੜ੍ਹਦੇ ਨੇ, ਉਹਨਾਂ ਲਈ ਇਹ ਖਬਰ ਬੇਹੱਦ ਖਾਸ ਰਹਿਣ ਵਾਲੀ ਹੈ, ਕਿਉਂਕਿ ਪੰਜਾਬ ਦੇ ਵਿੱਚ ਅ, ਸਾਰੇ ਸਕੂਲਾਂ ਦਾ ਜਿਹੜਾ ਸਮਾਂ ਬਦਲ ਚੁੱਕਿਆ ਹੈ। ਜੀ ਹਾਂ, ਨਿੱਜੀ ਸਕੂਲ ਹੋਣ, ਪ੍ਰਾਈਵੇਟ ਸਕੂਲ ਹੋਣ, ਮਾਨਤਾ ਪ੍ਰਾਪਤ, ਸਹਾਇਕ ਪ੍ਰਾਪਤ, ਸਾਰੇ ਸਕੂਲਾਂ ਦਾ ਸਮਾਂ ਬਦਲ ਚੁੱਕਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਕੂਲ ਨੇ ਜਿਹੜੇ ਸਵੇਰੇ ਸਾਢੇ ਅੱਠ ਵਜੇ ਤੱਕ ਖੁੱਲਣਗੇ ਅਤੇ ਸਕੂਲ ਦਾ ਜਿਹੜਾ ਅੱਠਵਾਂ ਪੀਰੀਅਡ ਹੈ, ਦੋ ਵੱਜ ਕੇ ਦਸ ਮਿੰਟ ਤੋਂ ਸ਼ੁਰੂ ਹੋ ਕੇ ਦੋ ਪੰਜਾਹ ਤੇ ਸਮਾਪਤ ਹੋਏਗਾ, ਯਾਨੀ ਕਿ ਤਿੰਨ ਵਜੇ ਤੱਕ ਸਕੂਲ ਦੀ ਹੈ ਜਿਹੜੀ ਕਲੋਜ਼ਿੰਗ ਹੋਏਗੀ। ਤਾਂ ਸਾਢੇ ਅੱਠ ਵਜੇ ਤੋਂ ਸਕੂਲ ਹੈ ਜਿਹੜੇ ਖੁੱਲਣੇ ਸ਼ੁਰੂ ਹੋ ਜਾਣਗੇ। ਤਾਂ ਇੱਕ ਮਾਰਚ ਤੋਂ ਇਹ ਨਿਯਮ ਹੈ ਜਿਹੜਾ ਲਾਗੂ ਹੋਣ ਵਾਲਾ ਤੇ ਇਸ ਦੇ ਨਾਲ ਇੱਕ ਨਵੇਂ ਟਾਈਮ ਟੇਬਲ ਆ ਕਹਿ ਸਕਦੇ, ਨਵੇਂ ਟਾਈਮ ਟੇਬਲ ਦੀ ਲਿਸਟ ਆ ਗਈ ਹੈ, ਤਾਂ ਲਿਸਟ ਵੀ ਤੁਹਾਨੂੰ ਜ਼ਰੂਰ ਦੱਸ ਦਿੰਨੇ ਆ। ਤਾਂ ਇੱਕ ਮਾਰਚ ਤੋਂ ਨਵੇਂ ਟਾਈਮ ਟੇਬਲ ਅਨੁਸਾਰ ਸਾਰੇ ਸਕੂਲ ਖੁੱਲਣਗੇ। ਇਸ ਦੇ ਨਾਲ ਹੀ ਸਿੱਖਿਆ ਵਿਭਾਗ ਦੇ ਵੱਲੋਂ ਜਾਰੀ ਪੱਤਰ ਅਨੁਸਾਰ ਸਾਰੇ ਸਰਕਾਰੀ ਸਕੂਲ ਨੇ ਜਿਹੜੇ ਸਵੇਰੇ ਸਾਢੇ ਅੱਠ ਵਜੇ ਖੁੱਲਣਗੇ। ਤੇ ਟਾਈਮ ਟੇਬਲ ਦੀ ਜੇ ਗੱਲ ਕੀਤੀ ਜਾਵੇ, ਪਹਿਲਾ ਪੀਰੀਅਡ ਅੱਠ ਪਚਵੰਜਾ ਤੋਂ ਨੌਂ ਪੈਂਤੀ ਤੱਕ ਚੱਲੇਗਾ, ਉਸ ਦੇ ਨਾਲ ਹੀ ਦੂਜਾ ਨੌਂ ਪੈਂਤੀ ਤੋਂ ਸਵਾ ਦਸ ਤੱਕ ਅਤੇ ਤੀਜਾ ਪੀਰੀਅਡ ਹੈ ਜਿਹੜਾ ਸਵਾ ਦਸ ਤੋਂ ਲੈ ਕੇ ਯਾਨੀ ਕਿ ਦਸ ਪੰਦਰਾਂ ਤੋਂ ਦਸ ਪਚਵੰਜਾ ਤੱਕ। ਇਸ ਦੇ ਨਾਲ ਹੀ ਚੌਥਾ ਪੀਰੀਅਡ ਹੈ ਜਿਹੜਾ ਦਸ ਪਚਵੰਜਾ ਤੋਂ ਗਿਆਰਾਂ ਪੈਂਤੀ ਤੱਕ ਤੇ ਜਦੋਂ ਕਿ ਪੰਜਵਾਂ ਪੀਰੀਅਡ ਹੈ ਗਿਆਰਾਂ ਪੈਂਤੀ ਤੋਂ ਸਵਾ ਬਾਰਾਂ ਤੱਕ ਹੋਏਗਾ, ਯਾਨੀ ਕਿ ਬਾਰਾਂ ਵੱਜ ਕੇ ਪੰਦਰਾਂ ਮਿੰਟ ਤੱਕ ਹੋਏਗਾ। ਤਾਂ ਸਵੇਰ ਦੀ ਸਭਾ ਸਵੇਰੇ ਸਾਢੇ ਅੱਠ ਵਜੇ ਹੋਏਗੀ, ਜਿਸ ਤੋਂ ਬਾਅਦ ਅੱਧੇ ਸਮੇਂ ਦੀ ਕਹਿ ਸਕਦੇ ਆ ਬ੍ਰੇਕ ਹੋਏਗੀ, ਜਿਸ ਦੌਰਾਨ ਬੱਚੇ ਆਪਣਾ ਖਾਣਾ ਪੀਣਾ ਲੈ ਸਕਦੇ ਨੇ, ਜੋ ਕਿ ਸਵਾ ਬਾਰਾਂ ਤੋਂ ਬਾਰਾਂ ਪੰਜਾਹ ਤੱਕ ਰਹੇਗਾ। ਜੀ ਹਾਂ, ਰਿਸੈਸ ਪੀਰੀਅਡ ਦੀ ਜੇ ਗੱਲ ਕੀਤੀ ਜਾਵੇ, ਬਾਰਾਂ ਪੰਦਰਾਂ ਤੋਂ ਬਾਰਾਂ ਪੰਜਾਹ ਤੱਕ ਰਹੇਗਾ ਔਰ ਉਸ ਤੋਂ ਬਾਅਦ ਛੇਵਾਂ ਪੀਰੀਅਡ ਬਾਰਾਂ ਪੰਜਾਹ ਤੋਂ ਡੇਢ ਵਜੇ ਤੱਕ ਚੱਲੇਗਾ, ਸੱਤਵਾਂ ਪੀਰੀਅਡ ਡੇਢ ਤੋਂ ਦੋ ਦਸ ਤੱਕ ਤੇ ਅੱਠਵਾਂ ਪੀਰੀਅਡ ਦੋ ਦਸ ਤੋਂ ਦੋ ਪੰਜਾਹ ਤੱਕ ਚੱਲੇਗਾ। ਤਾਂ ਇੱਕ ਮਾਰਚ ਤੋਂ ਹੈ ਜਿਹੜਾ ਸਕੂਲਾਂ ਦਾ ਸਮਾਂ ਜਿਹੜਾ ਬਦਲ ਚੁੱਕਾ ਹੈ। ਸਾਢੇ ਅੱਠ ਵਜੇ ਸਕੂਲ ਖੁੱਲਣਗੇ ਤੇ ਇਸ ਦੇ ਨਾਲ ਹੀ ਦੋ ਪੰਜਾਹ ਤੇ ਅੱਠਵਾਂ ਪੀਰੀਅਡ ਸਮਾਪਤ ਹੋਏਗਾ ਤੇ ਤਿੰਨ ਵਜੇ ਬੱਚਿਆਂ ਨੂੰ ਛੁੱਟੀ ਹੋ ਜਾਏਗੀ।